ਗੁਰੂ ਮਹਾਰਾਜ ਦੀ ਕਿੱਡੀ ਵੱਡੀ ਕਿਰਪਾ ਪਿੰਡ ਸੇਹ ਤੇ। ਸਾਰੇ ਨਾਲ ਸਾਰੇ ਹੀ ਸੇਵਕ ਪਰਿਵਾਰ ਖੜੇ ਨੇਗੇ, ਨਾਲ ਹੀ ਸਾਰੇ ਸੱਜਣ ਮਿੱਤਰ ਖੜੇ ਨੇਗੇ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਫਤਿਹਗੜ੍ਹ ਸਾਹਿਬ ਲੰਗਰ ਚੱਲਦਾ ਮਾਤਾ ਗੁਜਰੀ ਠੰਡਾ ਬੁਰਜ ਦੇ ਨਾਲ ਹੀ, ਗੁਰੂ ਸਾਹਿਬ ਨੇ ਜਮਾਂ ਆਪਣੇ ਚਰਨਾਂ 'ਚ ਸੇਵਾ ਲੈਤੀ ਹੋਈ ਆ ਪਿੰਡ ਸੇਹ ਤੋਂ। ਇਹ ਪਿੰਡ ਦਾ ਬਹੁਤ ਲੰਮੇ ਸਮੇਂ ਤੋਂ ਦੇਖ ਲੈ, ਘੱਟੋ ਘੱਟ 70-75 ਸਾਲ ਹੋ ਗਏ ਸੇਵਾ ਚੱਲਦੀ ਨੂੰ। ਐਡੀ ਵੱਡੀ ਨਗਰ ਤੇ ਕਿਰਪਾ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਇਸ ਤਰ੍ਹਾਂ ਹੀ ਨਗਰ ਤੇ ਕਿਰਪਾ ਰੱਖਿਓ ਤੇ ਚੜ੍ਹਦੀ ਕਲਾ ਦੇ ਵਿੱਚ ਸਾਰਿਆਂ ਨੂੰ ਰੱਖਿਓ। ਦੇਖੋ, ਜਿਵੇਂ ਕਿ ਗੱਲ ਕਰੀਏ ਵੱਡੇ ਲੰਗਰਾਂ ਦੀ ਗੱਲ ਕਰੀਏ ਹਨਾ, ਜਿਵੇਂ ਇਕੱਠ ਹੁੰਦੇ ਨੇ ਉੱਥੇ ਦੀ ਗੱਲ ਕਰੀਏ, ਜੇ ਗੱਲ ਦੀਪ ਸਿੱਧੂ ਬਾਈ ਦੇ ਭੋਗ ਦੀ ਕਰੀਏ ਜਾਂ ਸਿੱਧੂ ਮੂਸੇਵਾਲੇ ਦੇ ਭੋਗ ਦੀ ਗੱਲ ਕਰੀਏ, ਉਹਨਾਂ ਦੋਨਾਂ ਭੋਗਾਂ ਦੇ ਉੱਤੇ ਬਹੁਤ ਵੱਡਾ ਇਕੱਠ ਹੋਇਆ ਸੀ ਪੰਜਾਬ ਦੇ ਵਿੱਚ ਹਨਾ। ਦੋਨਾਂ ਦੇ ਵਿੱਚ ਇਸ ਪਿੰਡ ਦੀਆਂ ਸੰਗਤਾਂ ਨੇ ਸੇਵਾ ਨਿਭਾਈ ਸੀਗੀ। ਆਹ ਜਿਹੜਾ ਭਾਫ ਵਾਲਾ ਲੰਗਰ ਆ ਨਾ, ਐਡਾ ਵੱਡਾ ਪ੍ਰੋਜੈਕਟ ਦੇਖ ਲਓ ਕਿੱਡੇ ਕਿੱਡੇ ਤਿਆਰ ਕਰੇ ਹੋਏ ਨੇਗੇ। ਇਹ ਨਗਰ ਦੀ ਕਿੱਡੀ ਮਹਾਰਾਜ ਦੀ ਕਿਰਪਾ ਹੈ। 1 ਤਰੀਕ ਨੂੰ ਇਹ ਅਰਦਾਸ ਬੇਨਤੀ ਕਰਕੇ, ਨਵਾਂ ਸਾਲ ਤੋਂ ਬਾਅਦ ਫੇਰ ਅਰਦਾਸ ਬੇਨਤੀ ਕਰਕੇ ਸਾਰਾ ਸੰਪੂਰਨ ਕਰਕੇ।